ਲਓ ਜੀ, ਕਿਸਾਨ ਮੇਲਾ। ਦਿਖਾਉਣੇ, ਅੰਦਰੋਂ ਕਰਾਉਣੇ ਤੁਹਾਨੂੰ ਦਰਸ਼ਨ ਜੀ। ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਏ ਸੀ ਇੱਥੇ ਕਿਸਾਨ ਮੇਲੇ ਤੇ। ਅੱਜ 30 ਤਰੀਕ ਆ, ਮੇਲਾ ਸ਼ੁਰੂ ਹੋ ਗਿਆ ਹੈਗਾ। ਇੱਥੇ ਹਰੇਕ ਚੀਜ਼ ਆ ਗਈ, ਹਰੇਕ ਵੈਰਾਈਟੀ ਆ। ਇੱਕ ਵਾਰ ਆ ਕੇ ਜ਼ਰੂਰ ਦੇਖੋ। ਬਾਕੀ ਤੁਹਾਨੂੰ ਵੀ ਦਿਖਾਉਣੇ ਇਕੱਲੀ ਇਕੱਲੀ ਚੀਜ਼ ਆਪਾਂ, ਕਿੱਥੇ ਕੀ ਚੀਜ਼ ਹੈਗੀ, ਕਿਹੜੀ ਚੀਜ਼ ਕਿਵੇਂ ਮਿਲਦੀ ਆ। ਬਣੇ ਰਹੋ ਨਾਲ, ਹਨਾ, ਇਕੱਲੀ ਇਕੱਲੀ ਚੀਜ਼ ਦਿਖਾਵਾਂਗੇ। ਆ ਜਾ ਬਈ। ਆਹ ਫਲਾਂ ਦੇ ਬੂਟੇ ਆ ਗਏ, ਹਨਾ? ਠੀਕ ਹੈ। ਕਿਹੜੇ ਕਿਹੜੇ ਬੂਟੇ ਆਪਣੇ?
ਸਾਰੇ ਕਿਸਮ ਦੇ ਬੂਟੇ ਜੀ।
ਅੱਛਾ।
ਐਵੋਕਾਡੋ ਹੈ, ਟਮਾਟਰ, ਸੇਬ, ਇਲਾਇਚੀ।
ਹਾਂ ਹਾਂ। ਠੀਕ ਹੈ।
ਸੰਤਰਾ ਹੈ।
ਕਿਹੜੀ ਵੈਰਾਈਟੀ ਆ ਜਾਂਦੀ ਹੈ ਇਹ?
ਹੈਂ?
ਕੀ ਵੈਰਾਈਟੀ ਆ ਜਾਂਦੀ ਹੈ ਇਹ?
ਆਹ ਅਮਰੂਦ ਆ ਗਈ। 31।
ਅੱਛਾ।
ਬਾਈ 49।
ਠੀਕ ਹੈ।
ਹਾਂ, 4 ਰੁਪਏ ਦਾ ਆ ਗਿਆ।
ਕਿਹੜੀ ਜਗ੍ਹਾ ਤੋਂ ਆਏ ਆਪਾਂ?
ਮਲੇਰਕੋਟਲੇ ਤੋਂ ਜੀ।
ਮਲੇਰਕੋਟਲੇ ਤੋਂ। ਚੱਲ ਵੀ ਅੱਗੇ ਚੱਲ। ਫੁੱਲ ਚੀਜ਼ ਮਿਲਦੀ ਹੈ ਦੋਸਤੋ, ਫੁੱਲ। ਕਿਸਾਨ ਮੇਲਾ ਹੋਵੇ ਇੱਥੇ, ਕਿਸਾਨੀ ਨਾਲ ਹਰੇਕ ਰਿਲੇਟਡ ਚੀਜ਼ ਆ, ਉਹ ਹਰੇਕ ਚੀਜ਼ ਮਿਲੂਗੀ ਆਪਾਂ ਨੂੰ ਇੱਥੇ। ਬੀ ਹੋ ਗਿਆ, ਹਰੇਕ ਚੀਜ਼ ਹੈ। ਦਵਾਈ, ਫੁੱਲ ਦਵਾਈ। ਸੱਭਿਆਚਾਰ ਚੀਜ਼ਾਂ ਦੇਖੋ, ਗੜਾਸੀਆਂ, ਕੋਪਾਂ, ਕੁੰਡੀਆਂ। ਅੱਗੇ ਆ ਗਿਆ ਆਪਣਾ ਬਲਦ, ਮਹਾਰਾਂ, ਜਿਹੜੀ ਮਰਜ਼ੀ ਚੀਜ਼ ਲਓ। ਬੀਜ ਆ ਗਏ ਖੇਤੀਬਾੜੀ। ਇੱਧਰ ਵੀ ਆ। ਹੁਣ ਐਂਟਰੀ ਦਿਖਾਉਣੇ ਅੰਦਰ ਕਿਸਾਨ ਮੇਲੇ ਦੀ। Golden nursery. Golden nursery, ਕੁੱਲ ਤਰ੍ਹਾਂ ਦਾ ਇੱਥੇ ਆਪਾਂ ਦਰਖਤ ਕਹਿ ਸਕਦੇ ਹਾਂ, ਫਲ ਬੂਟਾ ਕਹਿ ਸਕਦੇ ਹਾਂ, ਹਰੇਕ ਚੀਜ਼ ਮਿਲਦੀ ਹੈ ਇੱਥੇ, ਕੱਲੀ ਕੱਲੀ ਚੀਜ਼।
ਇਹ ਵੇਚਣ ਵਾਲੇ ਆ।
ਅੱਛਾ, ਅੱਛਾ, ਠੀਕ ਹੈ, ਠੀਕ ਹੈ।
ਐਪਲ ਬਾਰ ਹੈ।
ਰੈੱਡ ਡਮਾਈਡ ਹੈ, ਅਮਰੂਦ, ਲਸਣ, ਸੀਤਲਾ ਫਲ ਹੈ, ਚਿੱਟੀ ਜਾਮਣ, ਯਾਨੀ ਕਿ ਕੁੱਲ ਚੀਜ਼ ਹੈ, ਦੱਸੀ ਨਹੀਂ ਜਾ ਸਕਦੀ ਹੈ ਕੱਲੀ ਕੱਲੀ। ਹੈ ਕਤੂਰੇ ਬਾਈ ਦੇ ਹੈ।
ਸਿੰਗਲ ਵੀ ਹੈ ਤੇ ਡਬਲ ਵੀ ਹੈ। ਅਬੋਹਰ ਏਰੀਆ ਬਾਈ ਸਾਡਾ।
ਕਿਹੜੀ ਨਸਲ ਆ ਬਾਈ ਇਹ?
ਜਰਮਨ ਜੀ।
ਜਰਮਨ,
ਹਾਂ, ਨਹੀਂ, ਦੋ ਸਿੱਕੀਆਂ ਮੇਰੇ ਕੋਲੇ।
ਜਰਮਨ ਕਤੂਰੇ। ਆ ਜਾਓ ਬਈ।
ਇਹ ਕੀ ਚੀਜ਼ ਹੈ?
ਬਲੱਡ ਕੈਂਪ ਵੀ ਲੱਗਿਆ ਵਾ ਦੋਸਤੋ ਇੱਥੇ। ਆਪਣਾ ਬਾਈ ਆ ਅਜੀਤ ਬਠਿੰਡੇ, ਇਹਨਾਂ ਦੀ ਉਹ ਆ। ਸਤਿ ਸ਼੍ਰੀ ਅਕਾਲ ਜੀ। ਹਾਂ, ਬਹੁਤ ਵਧੀਆ ਨੇਕ ਕੰਮ ਕਰਦੇ ਆ ਇਹ, ਬਹੁਤ ਵਧੀਆ ਬਾਈਆਂ ਦਾ ਲਾਇਆ ਵਾ ਕੈਂਪ ਸਾਰਿਆਂ ਦਾ, ਬਹੁਤ ਵਧੀਆ। ਲੈ ਵੀ ਆਹ ਸਾਡੇ ਪਿੰਡ ਦਾ ਹੈਗਾ ਬਾਈ, ਸਾਡਾ ਡਾਕਟਰ ਹੈਗਾ ਬੱਬੂ, ਇਹ ਵੀ ਲੈ ਕੇ ਆਇਆ ਹੈਗਾ ਭਰਾ। ਇਹ ਤੋਂ ਪੁੱਛਦੇ ਆ ਆਪਾਂ ਵਿਸ਼ੇਸ਼ਤਾ ਕੀ ਹੈ ਇਹਦੀ, ਕੀ ਰਿਕਾਰਡ ਹੈਗਾ। ਹਾਂ ਵੀ ਬੱਬੂ, ਦੱਸ ਇਹਦੇ ਬਾਰੇ।
ਹਾਂਜੀ ਬਾਈ ਜੀ, ਇਹ ਰੁਸਤਮ ਮੋਹਰਾ ਬੁੱਲ ਆ ਜੀ।
ਅੱਛਾ।
ਠੀਕ ਹੈ ਜੀ। ਇਹਦੀ ਮਾਂ ਦਾ ਦੁੱਧ ਰਿਕਾਰਡ ਜੀ 19 ਪਲੱਸ ਆ ਜੀ।
ਹੂੰ ਹੂੰ
ਤੇ ਸੀਮਨ ਵੀ ਅਵੇਲੇਬਲ ਆ ਤੇ ਡਾਇਰੈਕਟ ਕ੍ਰਾਸਿੰਗ ਲਈ ਵੀ ਤਿਆਰ ਆ ਜੀ।
ਠੀਕ ਠੀਕ ਹੈ,
ਠੀਕ ਹੈ ਜੀ। ਤੇ ਮਾਂ ਦਾ ਦੁੱਧ 19 ਪਲੱਸ ਆ ਜੀ।
ਠੀਕ ਹੈ, ਠੀਕ ਹੈ।
ਪਿਓ ਬਗਰਾਂ ਦਾ ਜੀ।
ਦੇਖੋ ਵੀ ਮੁੰਡੇ, ਸ਼ੌਂਕ ਨਾਲ ਪਾਲਿਆ, ਸ਼ੌਂਕ ਦਾ ਕੋਈ ਮੁੱਲ ਨਹੀਂਗਾ। ਠੀਕ ਹੈ। ਆ ਬਾਈ ਕਰਤਾਰ ਕਪੈਨ ਵਾਲੇ ਸੋਹਣੇ ਟਰੈਕਟਰ ਬਣੀਆਂ ਨੇ ਕਰੋ ਬਸ। ਲਓ ਮਿੱਤਰੋ, ਸੇ ਟਾਇਰ ਆ, ਹਰ ਪ੍ਰਕਾਰ ਦਾ ਟਾਇਰ ਵੀ ਲੈ ਕੇ ਆਏ ਆ BKT ਦੇ। ਇਹ ਦੇਖ ਸਭ ਤੋਂ ਵੱਡਾ ਟਾਇਰ ਦੇਖੋ, ਦੇਖ ਮਿੱਤਰੋ, ਸਭ ਤੋਂ ਵੱਡਾ ਟਾਇਰ ਉਹ। ਠੀਕ ਹੈ, ਛੋਟਾ ਵੱਡਾ ਜਿਹੜਾ ਮਰਜ਼ੀ ਲੈ ਲਓ।
ਆਇਓ। ਇਲੈਕਟ੍ਰੋਨਿਕ ਤੇਲ ਵਾਲੀਆਂ ਮਸ਼ੀਨਾਂ ਘਰੇ ਰੱਖਣੀਆਂ ਆਪਾਂ, ਆਪਣੇ ਆਪ ਤੇਲ ਪਾ ਸਕਦੇ ਹਾਂ ਪਹਿਲਾਂ। ਛੋਟੀ ਵੱਡੀ ਹੈ ਨਾ, ਜਿਹੀ ਮਰਜ਼ੀ ਪਾ ਲਓ। ਸਾਰੇ ਬੱਚੇ। ਫੁੱਲ ਚੀਜ਼ ਹੈ ਯਾਰ, ਹਨਾ? ਆ ਜਾ ਵੀ ਇੱਧਰ।
ਧੁੰਦਲਾ ਧੁੰਦਲਾ ਦਿਸਦਾ ਹੈ, ਝੌਲਾ ਝੌਲਾ ਦਿਸਦਾ ਹੈ। ਕਈ ਮਾਤਾ ਭੈਣਾਂ ਕਹਿੰਦੀਆਂ ਸਿਲਾਈ ਕਢਾਈ ਦਾ ਕੰਮ ਕਰਦੇ ਆ, ਸੂਈ 'ਚ ਤਾਗਾ ਨਹੀਂ ਪਾਇਆ ਜਾਂਦਾ, ਨਿਗਾਹ ਪਾਟਦੀ ਏ, ਅੱਖਾਂ 'ਚੋਂ ਛੰਮ ਛੰਮ ਪਾਣੀ ਡਿੱਗਦਾ ਹੈ, ਝੌਲੇ ਪੈਂਦੇ ਨੇ, ਧੁੰਦਲਾ ਧੁੰਦਲਾ ਦਿਸਦਾ ਹੈ, ਸਿਲਾਈ ਨੂੰ ਪਾ।
ਬੱਕਰੀ ਹੈਂ? ਇਹ ਬੱਕਰੀਆਂ ਦੀ ਮੰਡੀ, ਕੁੱਲ ਬੱਕਰੀ, ਕੁੱਲ ਨਸਲ। ਕੀ ਹਾਲ ਆ? ਵਧੀਆ ਵਧੀਆ।
ਆਇਓ।
ਫੁੱਲ ਜੀ। ਸਿੱਧੂ ਬੱਕਰੀ ਫਾਰਮ ਹੈ, ਪਿੰਡ ਮਹਿਰਾਜ ਤੋਂ ਆਏ ਵੇ ਹੋ। ਇਹ ਕੀ ਚੀਜ਼ ਹੈ? ਆ ਜਾਓ ਉਧਰ, ਤੁਹਾਨੂੰ ਦਿਖਾਉਣੇ ਕਬੂਤਰ। ਕਬੂਤਰ ਲਿਖਿਆ ਉਹ ਬਾਈਆਂ ਦਾ। ਕਲਸਰਾ ਜੋੜਾ 1500 ਦਾ। ਜਾਵਾ ਡਾਇਮੰਡ ਘੁੱਗੀ, ਕਬੂਤਰ, ਟਰੱਕੀ, ਬਟੇਰਾ, 10 ਹੈ।
ਆ ਸੋਨਾ ਆ ਥੱਲੇ ਵਾਲਾ।
ਕੁੱਲ ਜਾਨਵਰ, ਕੁੱਲ ਕੁੱਤਾ। ਆ ਜਾ।
10,000 ਰੁਪਏ ਦਾ।
ਕੁੱਲ ਜਾਨਵਰ ਇਹਨਾਂ।